ਹਾਂਜੀ ਦੋਸਤੋ, ਸਭ ਦਾ ਸਵਾਗਤ ਹੈ ਜੀ ਤੇ ਹਾਜ਼ਰਾਂ ਜੀ ਮੌਸਮ ਬਾਰੇ ਜਾਣਕਾਰੀ ਲੈ ਕੇ। ਕਿਰਪਾ ਕਰਕੇ ਲਾਲ ਬਟਨ ਦਾ ਨਿਸ਼ਾਨ ਦਬਾ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਨਾਲ ਬੈਲ ਆਈਕਨ ਦਬਾ ਦਿਓ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਤੇ ਦੋਸਤੋ, ਗੱਲ ਕਰਦੇ ਹਾਂ ਪਹਿਲਾਂ ਆਪਾਂ ਪੰਜਾਬ ਦੇ ਮੌਸਮ ਦੀ। ਜਿਵੇਂ ਕਿ ਪੰਜਾਬ ਵਿੱਚ ਵੀ ਪੱਚੀ ਤਰੀਕ ਦੀ ਸ਼ਾਮ ਤੋਂ ਕਈ ਥਾਵਾਂ ਤੇ ਹਲਕੀ ਹਲਕੀ ਬਾਰਿਸ਼ ਹੋ ਰਹੀ, ਜਿਵੇਂ ਕਿ ਫਾਜ਼ਿਲਕਾ ਤੇ ਇਸ ਦੇ ਨਾਲ ਹੀ ਪਾਤੜਾਂ ਤੇ ਹਰਿਆਣਾ ਵਿੱਚ ਸਿਰਸਾ, ਕੁਛ ਏਰੀਆ ਕਰਨਾਲ ਦਾ ਤੇ ਦਿੱਲੀ ਦੇ ਕਾਫੀ ਭਾਗਾਂ ਦੇ ਵਿੱਚ ਹਲਕੀ ਬਾਰਿਸ਼ ਜਾਣੀ ਹੋ ਰਹੀ ਹੈ। ਤੇ ਅੱਜ ਛੱਬੀ ਤਰੀਕ ਨੂੰ ਤੇ ਕੱਲ੍ਹ ਸਤਾਈ ਤਰੀਕ ਦਾ ਮੌਸਮ ਜਿਹੜਾ ਦੱਸ ਰਹੇ ਹੈਗੇ। ਪੰਜਾਬ ਦੇ ਵਿੱਚ ਛੱਬੀ ਤਰੀਕ ਨੂੰ ਦੁਪਹਿਰ ਤੋਂ ਬਾਅਦ ਜਿਹੜੀ ਹੈ ਹਲਕੀ ਤੋਂ ਦਰਮਿਆਨੀ ਬਾਰਿਸ਼ ਦੀ ਸੰਭਾਵਨਾ ਹੈ ਤੇ ਜੰਮੂ ਦੇ ਵਿੱਚ ਛੱਬੀ ਤੇ ਸਤਾਈ ਫਰਵਰੀ ਨੂੰ ਦਰਮਿਆਨੀ ਤੋਂ ਭਰਵੀਂ ਬਾਰਿਸ਼ ਦੀ ਸੰਭਾਵਨਾ ਹੈ ਤੇ ਚੰਡੀਗੜ੍ਹ ਵਿੱਚ ਵੀ ਬਾਰਿਸ਼ ਜਿਹੜੀ ਹੈ ਪੱਚੀ ਤਰੀਕ ਸ਼ਾਮ ਤੋਂ ਹਲਕੀ ਹਲਕੀ ਹੋ ਰਹੀ ਹੈ ਉਹਨਾਂ ਦੇ ਕਾਫੀ ਭਾਗਾਂ ਦੇ ਵਿੱਚ। ਤੇ ਇਸੇ ਤਰ੍ਹਾਂ ਹੀ ਛੱਬੀ ਤੇ ਸਤਾਈ ਨੂੰ ਵੀ ਜਿਹੜੀ ਹੈ ਚੰਡੀਗੜ੍ਹ ਤੇ ਇਸ ਦੇ ਨਾਲ ਲੱਗਦੇ ਏਰੀਆ ਦੇ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਦੀ ਸੰਭਾਵਨਾ ਹੈ। ਹਰਿਆਣਾ ਵਿੱਚ ਛੱਬੀ ਤੇ ਸਤਾਈ ਤਰੀਕ ਨੂੰ ਹਲਕੀ ਤੋਂ ਦਰਮਿਆਨੀ ਬਾਰਿਸ਼ ਦੀ ਕਾਫੀ ਸੰਭਾਵਨਾ ਹੈ ਤੇ ਦਿੱਲੀ ਦੇ ਵਿੱਚ ਹਲਕੀ ਬਾਰਿਸ਼ ਦੀ ਸੰਭਾਵਨਾ ਹੈ। ਤੇ ਜਿਵੇਂ ਕਿ ਪਹਿਲਾਂ ਵੀ ਦੱਸਿਆ ਗਿਆ, ਦਿੱਲੀ ਦੇ ਵਿੱਚ ਪੱਚੀ ਤਰੀਕ ਸ਼ਾਮ ਨੂੰ ਵੀ ਛਿੱਟੇ ਪੈ ਚੁੱਕੇ ਨੇ ਤੇ ਰਾਜਸਥਾਨ ਦੇ ਵਿੱਚ ਟੁੱਟਵੀਂ ਬੱਦਲਵਾਈ ਬਣੀ ਰਹੇਗੀ। ਹਿਮਾਚਲ ਪ੍ਰਦੇਸ਼ ਵਿੱਚ ਛੱਬੀ ਫਰਵਰੀ ਨੂੰ ਬਾਰਿਸ਼ ਦੀ ਕਾਫੀ ਸੰਭਾਵਨਾ ਹੈ ਤੇ ਸਤਾਈ ਫਰਵਰੀ ਨੂੰ ਜ਼ਬਰਦਸਤ ਬਰਫ਼ਬਾਰੀ ਹੋਣ ਦੀ ਸੰਭਾਵਨਾ ਹੈ ਤੇ ਹਿਮਾਚਲ ਪ੍ਰਦੇਸ਼ ਦਾ ਜਿਹੜਾ ਘੱਟੋ ਘੱਟ ਤਾਪਮਾਨ ਹੈ ਉਹ ਮਾਈਨਸ ਚਾਰ ਡਿਗਰੀ ਤੱਕ ਚਲਾ ਜਾਵੇਗਾ ਤੇ ਇਸ ਦੇ ਨਾਲ ਹੀ ਜਿਹੜੀ ਹਵਾਵਾਂ ਦੀ ਸਪੀਡ ਹੈ ਉਹ ਪੰਦਰਾਂ ਤੋਂ ਵੀਹ ਕਿਲੋਮੀਟਰ ਪ੍ਰਤੀ ਘੰਟਾ ਦੀ ਹੋ ਸਕਦੀ ਹੈ। ਤੇ ਇਸੇ ਤਰ੍ਹਾਂ ਜਿਹੜੇ ਕਿਸਾਨ ਵੀਰ ਨੇ ਉਹ ਕਾਫੀ ਚਿੰਤਤ ਨੇ, ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਵੀ ਆਲੂਆਂ ਦੀ ਫਸਲ ਵੇਖ ਰਹੇ ਹੋਗੇ ਤੇ ਇਹ ਕਈ ਭਾਗਾਂ ਦੇ ਵਿੱਚ ਜਿਹੜਾ ਪਾਣੀ ਅਜੇ ਤੱਕ ਵੀ ਫਸਲਾਂ 'ਚੋਂ ਨਹੀਂ ਸੀ ਸੁੱਕਿਆ ਹੈਗਾ ਤੇ ਅੱਗੇ ਫਿਰ ਮੌਸਮ ਜਿਹੜਾ ਹੈ ਖਰਾਬ ਹੋਣ ਦੇ ਕਾਫੀ ਜ਼ਿਆਦਾ ਚਾਂਸ ਨੇ ਤੇ ਇੱਕਾ ਦੁੱਕਾ ਥਾਵਾਂ ਦੇ ਉੱਪਰ ਜਿਹੜੀ ਗੜੇਮਾਰੀ ਹੈ ਉਹ ਮਾਮੂਲੀ ਕਿਤੇ ਕਿਤੇ ਹੋ ਸਕਦੀ ਹੈ, ਜੋ ਕਿ ਮੌਸਮ ਵਿਭਾਗ ਦੀ ਜਿਹੜੀ ਜਾਣਕਾਰੀ ਹੈ ਉਸ ਦੇ ਮੁਤਾਬਕ। ਤੇ ਦੋਸਤੋ, ਇਹ ਸੀ ਮੌਸਮ ਸੰਬੰਧੀ ਜਾਣਕਾਰੀ। ਬਹੁਤ ਬਹੁਤ ਧੰਨਵਾਦ।